ਇਹ ਤੁਸੀਂ ਰਿੜਕ ਰਹੇ ਹੋ ਕਾਫੀ ਦੇਰ ਦਾ, ਵਿੱਚੋਂ ਵੇਖੋ ਵੀ ਸਹੀ ਮੱਖਣ ਨਿਕਲਿਆ ਵੀ ਹੈ ਕਿ ਨਹੀਂ?
ਹਾਂਜੀ ਸਰ, ਹਾਂਜੀ, ਮੱਖਣ ਨਿਕਲੂਗਾ ਜੀ, ਲੱਸੀ ਵੀ ਪੀਣ ਨੂੰ ਮਿਲੂਗੀ ਜੀ। ਹਾਂਜੀ ਹਾਂ।
ਜਿਵੇਂ ਉਹ ਮਧਾਣੀ ਦੀ ਅਸੀਂ ਗੱਲ ਕੀਤੀ ਸੀ, ਤੁਸੀਂ ਵੀ ਵਾਹਵਾ ਦੇਰ ਦੇ ਕੱਤ ਰਹੇ ਹੋ, ਪਰ ਪੂਣੀਆਂ ਤੁਹਾਡੇ ਕੋਲ ਢਾਈ ਨੇ।
ਸਰ, ਅੱਜ ਪਤਾ ਕੀ ਹੈ, ਹਵਾ ਜ਼ਿਆਦਾ ਚੱਲ ਸੀ, ਉੱਡ ਗਈਆਂ ਜੀ ਸਾਡੀਆਂ। ਆਹ ਦੇਖੋ ਜੀ, ਉੱਡ ਗਈਆਂ ਜੀ ਸਾਡੀਆਂ ਪੂਣੀਆਂ, ਦੇਖੋ ਉੱਡ ਗਈਆਂ ਜੀ।
ਕਣਕ ਵਗੈਰਾ ਪੀਹ ਕੇ ਮਤਲਬ ਸਵੇਰੇ ਸਵੇਰੇ ਇਹ ਆਪਣੀ ਰੋਟੀ ਬਣਾ ਰਹਿੰਦੀਆਂ ਹੁੰਦੀਆਂ ਸੀ, ਤੇ ਅੱਜ ਕੱਲ੍ਹ ਤਾਂ ਮਤਲਬ ਮਸ਼ੀਨੀ ਯੁੱਗ ਆ ਗਿਆ, ਉਹਦੇ ਕਰਕੇ ਥੋੜ੍ਹਾ ਜਿਹਾ ਇਹ ਖਤਮ ਹੋ ਚੁੱਕੀ ਹੈ ਜੀ।
ਤਾਂ ਇਹ ਦ੍ਰਿਸ਼ ਵੇਖੋ ਤੁਸੀਂ ਕਿੰਨਾ ਸੋਹਣਾ ਹੈ ਕਿ ਪੁੜਾਂ ਦੇ ਵਿੱਚ ਇਹ ਅਨਾਜ ਹੈ ਜਿਹੜਾ ਪੀਸਿਆ ਜਾ ਰਿਹਾ। ਤਾਂ ਇਹ ਹੋਮਮੇਡ ਉਹ ਚੀਜ਼ਾਂ ਨੇ ਜਿਨ੍ਹਾਂ ਦੇ ਨਾਲ ਬੱਚੇ ਸਿਹਤਮੰਦ ਰਹਿੰਦੇ ਸਨ ਤੇ ਆਪਣੀਆਂ ਦਾਦੀਆਂ, ਨਾਨੀਆਂ, ਮਾਵਾਂ ਦੇ ਹੱਥਾਂ ਦਾ ਪਿਆਰ ਹੈ ਜਿਹੜਾ ਇਸ ਖਾਣੇ ਦੇ ਵਿੱਚ ਮਹਿਸੂਸ ਵੀ ਕਰਦੇ ਸਨ। ਤਾਂ ਤੁਸੀਂ ਅੱਜ ਇਸ ਵੇਲੇ ਬਣਾ ਰਹੇ ਹੋ, ਜਦੋਂ ਘਰ ਦੇ ਵਿੱਚ ਤੁਸੀਂ ਜਾਓਗੇ ਤਾਂ ਤੁਹਾਡੇ ਬੱਚੇ ਪੁੱਛਣਗੇ ਕਿ ਸਾਰਾ ਦਿਨ ਤੁਸੀਂ ਉੱਥੇ ਸੇਵੀਆਂ ਵੱਟੀਆਂ ਨੇ ਤੇ ਸੇਵੀਆਂ ਵਾਲਾ ਝੋਲਾ ਕਿੱਥੇ ਹੈ?
ਸਾਡੇ ਬੱਚਿਆਂ ਨੂੰ ਪਤਾ, ਅਸੀਂ ਘਰੇ ਵੱਟਦੇ ਆ ਨਾ।
ਸਾਡੇ ਬੱਚਿਆਂ ਨੂੰ ਸਾਰਾ ਕੁਝ ਪਤਾ ਹੈ ਜੀ ਵੀ ਅਸੀਂ ਵੱਟ ਕੇ ਦਿੰਨੇ ਆ ਜੀ।
ਵੀ ਅਸੀਂ ਘਰੇ ਵੱਟਦੇ ਆ।
ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਤਾਂ ਇਸ ਮੇਲੇ ਦੇ ਵਿੱਚ ਰੌਣਕਾਂ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ, ਤਾਂ ਇਹਨਾਂ ਰੌਣਕਾਂ ਦਾ ਹਿੱਸਾ ਤੁਸੀਂ ਵੀ ਹੋ ਸਕਦੇ ਹੋ। ਪਟਿਆਲਾ ਦਾ ਸ਼ੀਸ਼ ਮਹਿਲ ਹੈ ਜਿਹੜਾ, ਇੱਥੇ ਤੁਸੀਂ ਪਹੁੰਚ ਸਕਦੇ ਹੋ, ਇਹਨਾਂ ਮੇਲੇ ਦੀਆਂ ਰੌਣਕਾਂ ਨੂੰ ਤੁਸੀਂ ਮਾਣ ਸਕਦੇ ਹੋ। ਦੋਸਤੋ, ਜ਼ਿੰਦਗੀ ਹੈ ਜਿਹੜੀ ਇਸੇ ਤਰੀਕੇ ਦੇ ਨਾਲ ਚੱਲਦੀ ਰਹਿਣੀ ਹੈ। ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਕੰਮਕਾਰ ਨੇ ਜਿਹੜੇ ਅਸੀਂ ਆਪਣੇ ਰੁਝੇਵਿਆਂ ਦੇ ਵਿੱਚ ਰਹਿੰਦੇ ਹਾਂ, ਤਾਂ ਜ਼ਿੰਦਗੀ ਦੀ ਭੱਜ ਦੌੜ ਹੈ ਜਿਹੜੀ ਇਸੇ ਤਰੀਕੇ ਦੇ ਨਾਲ ਹੀ ਚੱਲਦੀ ਰਹਿਣੀ ਹੈ। ਪਰ ਜੇਕਰ ਤੁਸੀਂ ਇਸ ਜ਼ਿੰਦਗੀ ਦੇ ਵਿੱਚ ਆਨੰਦ ਲੈਣਾ ਚਾਹੁੰਦੇ ਹੋ, ਜੇਕਰ ਤੁਸੀਂ ਇਸ ਦੁਨੀਆ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਮਾਣਨਾ ਚਾਹੁੰਦੇ ਹੋ, ਤਾਂ ਇਸ ਤਰੀਕੇ ਦੇ ਮੇਲੇ ਤੁਹਾਡਾ ਸਵਾਗਤ ਕਰਦੇ ਨੇ, ਤੁਹਾਡਾ welcome ਕਰਦੇ ਨੇ ਤੇ ਰੂਹਦਾਰੀ ਦੇ ਨਾਲ ਤੁਹਾਨੂੰ ਕਹਿੰਦੇ ਨੇ ਕਿ ਇਹਨਾਂ ਮੇਲਿਆਂ ਦੇ ਵਿੱਚ ਆਓ, ਆਪਣੇ ਪਰਿਵਾਰਾਂ ਤੇ ਬੱਚਿਆਂ ਦੇ ਨਾਲ ਇੱਥੇ ਆ ਕੇ ਇਸ ਚੀਜ਼ ਨੂੰ ਇੰਜੋਏ ਕਰੋ। ਦੋਸਤੋ, ਸਾਰਸ ਮੇਲਾ ਦੇ ਵਿੱਚ ਜਿੱਥੇ ਕਲਾ ਦਾ kumb ਇਹ ਬਣਿਆ ਹੋਇਆ, ਵੱਖੋ ਵੱਖ ਤਰੀਕੇ ਦੇ ਕਾਰੀਗਰ, ਵੱਖੋ ਵੱਖ ਤਰੀਕੇ ਦੀਆਂ ਪ੍ਰਦਰਸ਼ਨੀਆਂ ਇੱਥੇ ਲੱਗੀਆਂ ਹੋਈਆਂ ਨੇ, ਉੱਥੇ ਹੀ ਇੱਕ ਰੌਣਕ ਹੈ ਜਿਹੜੀ ਪੰਜਾਬੀ ਸੱਭਿਆਚਾਰ ਦੀ ਲੱਗੀ ਹੋਈ ਹੈ। CDPO Nabha ਦੇ ਵੱਲੋਂ ਆਪਣੇ ਕਲਚਰ ਨੂੰ ਉਤਸ਼ਾਹਿਤ ਕਰਨ ਦੇ ਲਈ ਇਹ ਇੱਕ ਕਾਰਨਰ ਹੈ ਜਿਹੜਾ ਸੈਲਫੀ ਪੁਆਇੰਟ ਦੇ ਤੌਰ ਦੇ ਉੱਤੇ ਬਣਾਇਆ ਗਿਆ। ਇੱਥੇ ਤੁਸੀਂ ਵੇਖੋਗੇ ਕਿ ਮਧਾਣੀਆਂ ਜਿਹੜੀਆਂ ਨੇ ਉਹ ਪਾਈਆਂ ਹੋਈਆਂ ਨੇ ਇਸ ਵੇਲੇ ਘਰਾਂ ਦੇ ਵਿੱਚ। ਪੁਰਾਣੇ ਸੱਭਿਆਚਾਰ ਦੇ ਵਿੱਚ ਜਿਵੇਂ ਚੱਕੀਆਂ ਚਲਾਈਆਂ ਜਾਂਦੀਆਂ ਸੀ ਅਨਾਜ ਪੀਸਣ ਦੇ ਵਾਸਤੇ, ਉਸ ਦਾ ਦ੍ਰਿਸ਼ ਤੁਸੀਂ ਵੇਖ ਸਕਦੇ ਹੋ, ਚਰਖੇ ਵੇਖ ਸਕਦੇ ਹੋ। ਤਾਂ ਇਹ ਘੜੇ ਦੇ ਉੱਤੇ ਸੇਵੀਆਂ ਜਿਹੜਾ ਹੈ ਵੱਟਣ ਦਾ ਦ੍ਰਿਸ਼ ਹੈ ਜਿਹੜਾ ਵੇਖ ਸਕਦੇ ਹੋ ਤੁਸੀਂ ਇੱਥੇ। ਤਾਂ ਇਸ ਦੇ ਨਾਲ ਨਾਲ ਛੱਜ ਹੈ ਜਿਹੜਾ ਇਹ ਆਪਣੇ ਆਪ ਦੇ ਵਿੱਚ ਪੰਜਾਬੀ ਸੱਭਿਆਚਾਰ ਦਾ ਇੱਕ ਵੱਡਾ ਹਿੱਸਾ ਰਿਹਾ, ਸਾਡੇ ਲੋਕ ਗੀਤਾਂ ਦਾ ਹਿੱਸਾ ਰਿਹਾ। ਤੇ ਇਸੇ ਤਰੀਕੇ ਦੇ ਨਾਲ ਤੁਸੀਂ ਇੱਥੇ ਬਹੁਤ ਸਾਰੀਆਂ ਵੰਨਗੀਆਂ ਤੇ ਪੱਖੀਆਂ ਨੂੰ ਵੇਖ ਸਕਦੇ ਹੋ। ਇਹ ਪੰਜਾਬੀ ਮੁਟਿਆਰਾਂ ਆਪਣੇ ਘਰਾਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਆਮ ਤਿਆਰ ਕਰਦੀਆਂ ਹੁੰਦੀਆਂ ਸੀ। ਤੇ ਇੱਥੇ ਜਾਣਾਂਗੇ ਵੀ ਕਿ ਜੋ ਸੁਆਣੀਆਂ ਇੱਥੇ ਇਸ ਵੇਲੇ ਨੇ, ਤਾਂ ਤੁਸੀਂ ਮਧਾਣੀ ਰਿੜਕ ਰਹੇ ਹੋ। ਇਹ ਪੁਰਾਣੇ ਵੇਲਿਆਂ ਦੇ ਵਿੱਚ ਜਦੋਂ ਸੂਰਜ ਹੈ ਪਿੱਪਲ ਦੇ ਪੱਤਿਆਂ ਥਾਣੀ ਝਾਤੀਆਂ ਮਾਰਦਾ ਸੀ ਤੇ ਉਦੋਂ ਹੀ ਘਰਾਂ ਦੇ ਵਿੱਚ ਸੁਹਾਣੀਆਂ ਜਿਹੜੀਆਂ ਨੇ ਚਾਟੀਆਂ ਦੇ ਵਿੱਚ ਮਧਾਣੀਆਂ ਪਾ ਦਿੰਦੀਆਂ ਸੀ। ਇਹ ਕਿਵੇਂ ਐਕਸਪੀਰੀਅੰਸ ਲੱਗ ਰਿਹਾ ਤੁਹਾਨੂੰ?
ਸਰ, ਇਹ ਬਹੁਤ ਵਧੀਆ ਲੱਗ ਰਿਹਾ ਹੈ ਜੀ। ਅਸੀਂ CDPO ਦਫ਼ਤਰ ਨਾਭਾ ਦੇ ਸਟਾਫ ਹਾਂ ਜੀ, ਸੁਪਰਵਾਈਜ਼ਰ ਮਨਿੰਦਰ ਕੌਰ। ਇਹ ਜਿਹੜੀ ਪੁਰਾਣੇ ਸਮੇਂ ਦੀ ਮਧਾਣੀ ਆ, ਇਹਦੇ ਵਿੱਚ ਜਦੋਂ 4 ਵਜੇ ਉੱਠ ਜਾਂਦੀਆਂ ਸੀਗੀਆਂ ਲੇਡੀਜ਼, ਪੁਰਾਣੀਆਂ ਔਰਤਾਂ, ਤੇ ਇਹਦੇ ਵਿੱਚ ਦਹੀਂ ਮੱਖਣੀ ਪਾ ਕੇ ਰਿੜਕਦੀਆਂ ਸੀਗੀਆਂ। ਇਹਦੇ ਨਾਲ ਇੱਕ ਤਾਂ ਇਹ ਸੀਗਾ ਵੀ ਬਾਹਾਂ ਦੀ ਕਸਰਤ ਵੀ ਹੁੰਦੀ ਸੀਗੀ, ਠੀਕ ਹੈ ਜੀ, ਔਰ ਪਿਓਰ ਸ਼ੁੱਧ ਜਿਹੜਾ ਹੁੰਦਾ ਤਾਂ ਮੱਖਣ, ਆਪਣਾ ਲੱਸੀ ਰੋਜ਼ ਪੀਂਦੇ ਸੀਗੇ। ਤੇ ਹੁਣ ਜਿਹੜਾ ਹੈਗਾ ਏ ਉਹ ਮਸ਼ੀਨੀ ਯੁੱਗ ਆ ਗਿਆ ਏ, ਮਸ਼ੀਨੀ ਮਧਾਣੀਆਂ ਆ ਗਈਆਂ ਏ, ਉਹਦੇ ਵਿੱਚ ਦੁੱਧ ਪਾਉਂਦੇ ਆ, ਦਹੀਂ ਪਾਉਂਦੇ ਆ ਤੇ ਮਸ਼ੀਨੀ ਮਧਾਣੀ ਲਾ ਕੇ ਸੁੱਚ ਦੱਬ ਦਿੰਦੇ ਆ, ਹਨਾ, ਉਹ ਗੱਲ ਨਹੀਂ ਬਣਦੀ ਜੀ ਹੈਗੀ। ਤੇ ਹੱਥਾਂ ਦੀ ਕਸਰਤ ਵੀ ਹੁੰਦੀ ਹੈ ਤੇ ਸ਼ੁੱਧ ਜਿਹੜੀ ਹੈਗੀ ਆ ਖੁਰਾਕ ਵੀ ਹੁੰਦੀ ਸੀਗੀ।
ਇਹ ਤੁਸੀਂ ਰਿੜਕ ਰਹੇ ਹੋ ਕਾਫੀ ਦੇਰ ਦਾ, ਵਿੱਚੋਂ ਵੇਖੋ ਵੀ ਸਹੀ ਮੱਖਣ ਨਿਕਲਿਆ ਵੀ ਹੈ ਕਿ ਨਹੀਂ?
ਹਾਂਜੀ ਸਰ, ਹਾਂਜੀ, ਮੱਖਣ ਨਿਕਲੂਗਾ ਜੀ, ਲੱਸੀ ਵੀ ਪੀਣ ਨੂੰ ਮਿਲੂਗੀ ਜੀ। ਹਾਂਜੀ ਹਾਂ।
ਠੀਕ ਹੈ। ਤਾਂ ਇੱਥੇ ਇਹ ਚੱਕੀ ਹੈ ਜਿਹੜੀ ਉਹ ਵੀ ਪੀਸੀ ਜਾ ਰਹੀ ਹੈ, ਤਾਂ ਚੱਕੀ ਪੀਸਣ ਦਾ ਕੰਮ ਇਹ ਮੈਮ ਕਰ ਰਹੇ ਨੇ। ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਜੀ ਗੁਰਪ੍ਰੀਤ ਕੌਰ।
ਠੀਕ ਹੈ।
ਹਾਂਜੀ।
ਇਹ ਤੁਸੀਂ ਬੜਾ ਸੋਹਣਾ ਇਸ ਵੇਲੇ ਫੀਲ ਲੈ ਰਹੇ ਹੋ ਕਿ ਇਹ ਚੱਕੀ ਹੈ ਜਿਹੜੀ ਪੁਰਾਣੇ ਵੇਲਿਆਂ ਦੇ ਵਿੱਚ ਅਨਾਜ ਹੈ ਘਰਾਂ ਦੇ ਵਿੱਚ ਪੀਸਿਆ ਜਾਂਦਾ ਸੀ, ਇਹ ਬੜੀ ਕਸਰਤ ਵੀ ਹੋ ਜਾਂਦੀ ਸੀ, ਆਪਣੇ ਘਰ ਦੇ ਵਿੱਚ ਔਰਤਾਂ ਜਿਹੜੀਆਂ ਨੇ ਸਿਹਤਮੰਦ ਰਹਿੰਦੀਆਂ ਸੀ ਇਸ ਦੇ ਨਾਲ।
ਹਾਂਜੀ, ਆਪਣੇ ਜਦੋਂ ਇਲੈਕਟ੍ਰੋਨਿਕ ਮਤਲਬ ਮਸ਼ੀਨਾਂ ਨਹੀਂ ਹੁੰਦੀਆਂ ਸੀ ਨੀ ਚੱਕੀ ਮਤਲਬ, ਉਦੋਂ ਇਹ ਆਪਣੇ ਬਜ਼ੁਰਗ ਔਰਤਾਂ ਆਪਣੇ ਰੋਟੀ ਬਣਾਉਣ ਵਾਸਤੇ ਦਾਣਾ ਕਣਕ ਵਗੈਰਾ ਪੀਹ ਕੇ ਮਤਲਬ ਸਵੇਰੇ ਸਵੇਰੇ ਇਹ ਆਪਣੀ ਰੋਟੀ ਬਣਾ ਰਹਿੰਦੀਆਂ ਹੁੰਦੀਆਂ ਸੀ। ਤੇ ਅੱਜ ਕੱਲ੍ਹ ਤਾਂ ਮਤਲਬ ਮਸ਼ੀਨੀ ਯੁੱਗ ਆ ਗਿਆ, ਉਹਦੇ ਕਰਕੇ ਥੋੜ੍ਹਾ ਜਿਹਾ ਇਹ ਖਤਮ ਹੋ ਚੁੱਕੀ ਹੈ ਜੀ।
ਤਾਂ ਇਹ ਦ੍ਰਿਸ਼ ਵੇਖੋ ਤੁਸੀਂ ਕਿੰਨਾ ਸੋਹਣਾ ਹੈ ਕਿ ਪੁੜਾਂ ਦੇ ਵਿੱਚ ਇਹ ਅਨਾਜ ਹੈ ਜਿਹੜਾ ਪੀਸਿਆ ਜਾ ਰਿਹਾ ਤੇ ਚੱਕੀ ਇਹਨਾਂ ਵੱਲੋਂ ਪੀਸ ਕੇ ਇੱਥੇ ਇਹ ਇੱਕ ਸੈਲਫੀ ਪੁਆਇੰਟ ਬਣਾਇਆ ਗਿਆ ਤਾਂ ਜੋ ਇੱਥੇ ਲੋਕ ਜਦੋਂ ਆ ਰਹੇ ਨੇ ਤਾਂ ਪੁਰਾਣੇ ਕਲਚਰ ਦੇ ਨਾਲ ਜੁੜ ਰਹੇ ਨੇ, ਤਾਂ ਇਸ ਵੇਲੇ ਇਸ ਜਗ੍ਹਾ ਦੇ ਉੱਤੇ ਆ ਕੇ ਉਹ ਸੈਲਫੀਆਂ ਜਿੱਥੇ ਲੈ ਰਹੇ ਨੇ ਤੇ ਉਹਨਾਂ ਯਾਦਾਂ ਨੂੰ ਆਪਣੀਆਂ ਦਾਦੀਆਂ ਨਾਨੀਆਂ ਦੀਆਂ ਨੇ ਜੋ ਉਹਨਾਂ ਨੂੰ ਯਾਦ ਕਰ ਰਹੇ ਨੇ, ਮਹਿਸੂਸ ਕਰ ਰਹੇ ਨੇ। ਤਾਂ ਇਹ ਚਰਖਾ ਜਿਹੜਾ ਤਰਿੰਜਣਾਂ ਦੇ ਵਿੱਚ ਕੱਤਿਆ ਜਾ ਰਿਹਾ ਤੇ ਬਹੁਤ ਸਾਰੇ ਲੋਕ ਗੀਤਾਂ ਦਾ ਸ਼ਿੰਗਾਰ ਰਿਹਾ ਚਰਖਾ। ਤੇ ਇਹ ਮੈਡਮ ਇੱਥੇ ਚਰਖੇ ਦੇ ਉੱਤੇ ਨੇ, ਇਹਨਾਂ ਤੋਂ ਜਾਣਦੇ ਆ ਕਿਵੇਂ ਅਨੁਭਵ ਲੱਗ ਰਿਹਾ।
ਸਰ, ਬਹੁਤ ਵਧੀਆ ਲੱਗ ਰਿਹਾ ਜੀ। ਮੈਂ ਹਰਪ੍ਰੀਤ ਕੌਰ, ਸੁਪਰਵਾਈਜ਼ਰ ਸੀਡੀਪੀਓ ਨਾਭਾ ਜੀ। ਤੇ ਚਰਖੇ ਨਾਲ ਪਹਿਲਾਂ ਦੇਖ ਲਓ ਜੀ ਆਪਣਾ ਸੂਤ ਕੱਤਿਆ ਜਾਂਦਾ ਸੀਗਾ ਜੀ, ਤੇ ਖੇਸ, ਦਰੀਆਂ, ਕਾਫੀ ਕੁਛ ਇਹ ਤੋਂ ਬਣਾਇਆ ਜਾਂਦਾ ਸੀ ਸਰ। ਤੇ ਨਾਲੇ ਇਹ ਠੰਡਾ ਵੀ ਰਹਿੰਦਾ ਸੀਗਾ ਕੱਪੜੇ ਦਾ ਬਣਾਇਆ ਹੋਇਆ, ਹਨਾ। ਤੇ ਬਹੁਤ ਵਧੀਆ ਐਕਸਪੀਰੀਅੰਸ ਹੈ ਸਰ, ਬਹੁਤ ਵਧੀਆ ਲੱਗ ਰਿਹਾ ਜੀ।
ਅੱਛਾ, ਜਿਵੇਂ ਉਹ ਮਧਾਣੀ ਦੀ ਅਸੀਂ ਗੱਲ ਕੀਤੀ ਸੀ, ਤੁਸੀਂ ਵੀ ਵਾਹਵਾ ਦੇਰ ਦੇ ਕੱਤ ਰਹੇ ਹੋ, ਪਰ ਪੂਣੀਆਂ ਤੁਹਾਡੇ ਕੋਲ ਢਾਈ ਨੇ।
ਸਰ, ਅੱਜ ਪਤਾ ਕੀ ਹੈ, ਹਵਾ ਜ਼ਿਆਦਾ ਚੱਲ ਸੀ ਤੇ ਉੱਡ ਗਈਆਂ ਜੀ ਸਾਡੀਆਂ। ਆਹ ਦੇਖੋ ਜੀ, ਉੱਡ ਗਈਆਂ ਜੀ ਸਾਡੀਆਂ ਪੂਣੀਆਂ, ਦੇਖੋ ਉੱਡ ਗਈਆਂ ਜੀ, ਉੱਡ ਗਈਆਂ ਸਾਡੀ ਜਿਹੜੀ, ਹਾਂ, ਉੱਡ ਗਈਆਂ ਸਰ, ਹਨੇਰੀ ਜ਼ਿਆਦਾ ਚੱਲਦੀ ਸੀਗੀ, ਇਸ ਕਰਕੇ ਸਾਨੂੰ ਇਹ ਪ੍ਰੋਬਲਮ ਆ ਗਈ ਸਰ ਅੱਜ। ਹਾਂਜੀ।
ਤਾਂ ਇਹ ਬਹੁਤ ਸੋਹਣਾ ਦ੍ਰਿਸ਼ ਹੈ ਜਿਹੜਾ ਇੱਥੇ ਤੁਸੀਂ ਪੁਰਾਣੇ ਵੇਲਿਆਂ ਦੇ ਵਿੱਚ ਵੇਖਿਆ ਹੋਵੇਗਾ ਕਿ ਘੜਿਆਂ ਦੇ ਉੱਤੇ ਸੇਵੀਆਂ ਜਿਹੜੀਆਂ ਨੇ ਉਹ ਵੱਟੀਆਂ ਜਾਂਦੀਆਂ ਹੁੰਦੀਆਂ ਸੀ। ਤਾਂ ਇਹ ਸੇਵੀਆਂ ਵੱਟਣ ਦਾ ਦ੍ਰਿਸ਼ ਹੈ ਜਿਹੜਾ ਇੱਥੇ ਇਹ ਤੁਹਾਨੂੰ ਦਿਖਾਇਆ ਜਾ ਰਿਹਾ। ਤਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਜੀ ਚਰਨਜੀਤ ਕੌਰ, ਪਿੰਡ ਭੜੀ ਪਨੈਚਾ ਜੀ। ਹਾਂਜੀ, ਮੈਂ ਆ ਪੁਰਾਣਾ ਕਲਚਰ ਦੇ ਕਰਕੇ ਵੀ ਮੈਂ ਸੇਵੀਆਂ ਦਾ ਉਪਰਾਲਾ ਕਰਕੇ ਆਈ ਹਾਂ ਜੀ।
ਠੀਕ ਹੈ।
ਹਾਂ ਜੀ।
ਤਾਂ ਇਹ ਸੇਵੀਆਂ ਜਿਹੜੀਆਂ ਨੇ ਪੋਟਿਆਂ ਦੇ ਨਾਲ ਵੀ ਵੱਟੀਆਂ ਜਾਂਦੀਆਂ ਨੇ, ਘੜੇ ਦੇ ਉੱਤੇ ਵੀ ਵੱਟੀਆਂ ਜਾਂਦੀਆਂ, ਖਾਸ ਤੌਰ ਦੇ ਉੱਤੇ ਪੁਆਧ ਦਾ ਜਿਹੜਾ ਇਲਾਕਾ ਹੈ ਇਹਦੇ ਵਿੱਚ ਤਾਂ ਇਹ ਘੜਿਆਂ ਦੇ ਉੱਤੇ ਹੀ ਵੱਟੀਆਂ ਜਾਂਦੀਆਂ ਰਹੀਆਂ ਨੇ।
ਹਾਂਜੀ, ਅੱਜ ਕੱਲ੍ਹ ਬੱਚਿਆਂ ਨੂੰ ਆਉਂਦੀਆਂ ਨਹੀਂ ਨਾ ਵੱਟਣੀਆਂ, ਇਹ ਪੁਰਾਣੇ ਬਜ਼ੁਰਗ ਵੱਟਦੇ ਹੁੰਦੇ ਸੀ ਜੀ, ਉਹਦੇ ਕਰਕੇ ਅਸੀਂ ਤੇ ਇਹ ਦਿਖਾਇਆ ਵੀ ਇਹ ਵੀ ਵੱਟੀਆਂ ਜਾ ਰਹੀਆਂ ਨੇ ਸੇਵੀਆਂ ਵੀ ਘੜੇ ਤੇ।
ਤਾਂ ਕਰਕੇ।
ਦੋਸਤੋ, ਇਹ ਚੀਜ਼ਾਂ ਹੈਲਥੀ ਵੀ ਨੇ, ਸਾਡੀ ਸਿਹਤ ਦੇ ਲਈ ਚੰਗੀਆਂ ਵੀ ਰਹੀਆਂ ਨੇ, ਕਿਉਂਕਿ ਇਹ ਜਿਹੜਾ ਪ੍ਰੋਸੈਸਡ ਫੂਡ ਹੈ ਜਦੋਂ ਲਿਫਾਫਿਆਂ ਦੇ ਵਿੱਚ ਪੈਕ ਹੋ ਕੇ ਆਉਣਾ ਸ਼ੁਰੂ ਹੋ ਗਿਆ ਤੇ ਉਸ ਤੋਂ ਬਾਅਦ ਹੀ ਬਹੁਤ ਸਾਰੀਆਂ ਸਾਡੇ ਘਰਾਂ ਦੇ ਵਿੱਚ ਬਿਮਾਰੀਆਂ ਵੀ ਆਉਣੀਆਂ ਸ਼ੁਰੂ ਹੋ ਗਈਆਂ। ਤਾਂ ਇਹ ਹੋਮਮੇਡ ਉਹ ਚੀਜ਼ਾਂ ਨੇ ਜਿਨ੍ਹਾਂ ਦੇ ਨਾਲ ਬੱਚੇ ਸਿਹਤਮੰਦ ਰਹਿੰਦੇ ਸਨ ਤੇ ਆਪਣੀਆਂ ਦਾਦੀਆਂ, ਨਾਨੀਆਂ, ਮਾਵਾਂ ਦੇ ਹੱਥਾਂ ਦਾ ਪਿਆਰ ਹੈ ਜਿਹੜਾ ਇਸ ਖਾਣੇ ਦੇ ਵਿੱਚ ਮਹਿਸੂਸ ਵੀ ਕਰਦੇ ਸਨ। ਤਾਂ ਤੁਸੀਂ ਅੱਜ ਇਸ ਵੇਲੇ ਬਣਾ ਰਹੇ ਹੋ, ਜਦੋਂ ਘਰ ਦੇ ਵਿੱਚ ਤੁਸੀਂ ਜਾਓਗੇ ਤਾਂ ਤੁਹਾਡੇ ਬੱਚੇ ਪੁੱਛਣਗੇ ਕਿ ਸਾਰਾ ਦਿਨ ਤੁਸੀਂ ਉੱਥੇ ਸੇਵੀਆਂ ਵੱਟੀਆਂ ਨੇ ਤੇ ਸੇਵੀਆਂ ਵਾਲਾ ਝੋਲਾ ਕਿੱਥੇ ਹੈ?
ਸਾਡੇ ਬੱਚਿਆਂ ਨੂੰ ਪਤਾ ਸੀ ਘਰੇ ਵੱਟਦੇ ਆ ਨਾ, ਵੀ ਅਸੀਂ ਘਰੇ ਵੱਟਦੇ ਆ।
ਸਾਡੇ ਬੱਚਿਆਂ ਨੂੰ ਸਾਰਾ ਕੁਝ ਪਤਾ ਹੈ ਜੀ ਵੀ ਅਸੀਂ ਵੱਟ ਕੇ ਦਿੰਨੇ ਆ ਜੀ, ਉਹਨਾਂ ਨੂੰ ਤਾਂ ਪਤਾ ਹੈ, ਤਾਂ ਹੀ ਤਾਂ ਜੀ ਆਹ ਉਪਰਾਲਾ ਕੀਤਾ ਹੈ। ਅਸੀਂ ਹੋਰ ਨੂੰ ਸਿਖਾਉਣ ਵਾਸਤੇ ਕਿਹਾ ਹੈ ਜੀ ਵੀ ਤੁਸੀਂ ਵੀ ਆਹ ਘਰ ਦੇ ਵਿੱਚ ਆਪਣਾ ਸੇਮੀਆਂ ਬਣਾ ਕੇ ਵੱਟ ਕੇ ਬਣਾਇਆ ਕਰੋ ਜੀ, ਇਹ ਬਹੁਤ ਵਧੀਆ ਹੁੰਦੀਆਂ ਨੇ ਜੀ।
ਤਾਂ ਸਾਰਸ ਮੇਲੇ ਦੇ ਵਿੱਚ ਅੱਗੇ ਅਸੀਂ ਚੱਲਦੇ ਹਾਂ। ਇਹ ਛੱਜ ਦੇ ਵਿੱਚ ਕਣਕ ਛੱਟੀ ਜਾ ਰਹੀ ਹੈ ਇਸ ਵੇਲੇ। ਤਾਂ ਇਹ ਤੁਸੀਂ ਛੱਟ ਬਣਾ ਰਹੇ ਹੋ ਕਣਕ ਦਾ?
ਹਾਂਜੀ ਹਾਂਜੀ, ਇਹ ਅਸੀਂ ਸਾਫ਼ ਕਰਕੇ ਫਿਰ ਇਹਦਾ ਆਟਾ ਪੀਸਾਂਗੇ ਚੱਕੀ 'ਤੇ ਜੀ, ਤਾਂ ਕਿ ਜਿਹੜੀ ਸਾਫ਼ ਸੁਥਰੀ ਆ ਅਸੀਂ ਬੱਚਿਆਂ ਨੂੰ ਚੰਗੀ ਹੈਲਦੀ ਘਰੇ ਰੋਟੀ ਬਣਾ ਕੇ ਦੇ ਸਕੀਏ, ਇਸ ਕਰਕੇ ਜੀ।
ਤੇ ਸਾਡਾ ਜਿਹੜਾ ਕਲਚਰ ਰਿਹਾ punjab ਦਾ, ਉਹ ਖੇਤੀ ਦਾ ਰਿਹਾ ਤੇ ਖੇਤੀ ਦੇ ਕੰਮ ਦੇ ਵਿੱਚ ਸੁਆਣੀਆਂ ਬਹੁਤ ਜ਼ਿਆਦਾ ਹਿੱਸਾ ਵਟਾਉਂਦੀਆਂ ਰਹੀਆਂ ਨੇ, ਭਾਵੇਂ ਬੀਜ ਦੀ ਸਾਂਭ ਸੰਭਾਲ ਹੋਵੇ, ਭਾਵੇਂ ਖੇਤੀ ਦੇ ਹੋਰ ਦੂਜੇ ਕਿੱਤੇ ਹੋਣ। ਤਾਂ ਜਦੋਂ ਬੀਜ ਸਾਂਭਣਾ ਹੁੰਦਾ ਹੈ ਤਾਂ ਜਾਂ ਜਦੋਂ ਬਿਜਾਈ ਹੋਣੀ ਹੁੰਦੀ ਹੈ ਫਸਲ ਦੀ, ਤਾਂ ਉਹਨਾਂ ਵੇਲਿਆਂ ਦੇ ਵਿੱਚ ਛੱਜ ਦੀ ਬੜੀ ਲੋੜ ਪੈਂਦੀ ਹੈ।
ਉਹ ਜਦੋਂ ਛੱਜ ਨਾਲ ਛੰਡਦੇ ਹਾਂ ਜੀ, ਜਿਹੜਾ ਬਰੀਕ ਦਾਣਾ ਜਾਂ ਮਾਜੂ ਦਾਣਾ ਹੁੰਦਾ ਉਹ ਨਿਕਲ ਜਾਂਦਾ, ਤਾਂ ਹੈਲਦੀ ਦਾਣੇ ਜਿਹੜੇ ਹੁੰਦੇ ਨੇ ਬੀਜਣ ਲਈ ਉਹ ਮਿਲ ਜਾਂਦੇ ਨੇ ਜੀ ਖਾਦ ਲਈ। ਆਪਣੇ ਖੇਤਾਂ ਵਿੱਚ ਜਿਹੜਾ ਬੀਜ ਬੀਜਦੇ ਹਾਂ ਉਹ ਫਿਰ ਸਾਫ਼ ਸੁਥਰਾ ਵਧੀਆ ਹੈਲਦੀ ਬੀਜ ਮਿਲ ਜਾਂਦਾ ਸਾਨੂੰ। ਹਾਂਜੀ।
ਹਾਂ ਦੋਸਤੋ, ਜਿੱਥੇ ਤੁਸੀਂ ਇਹ ਬਹੁਤ ਸਾਰੇ ਦ੍ਰਿਸ਼ ਵੇਖੇ ਨੇ, ਉੱਥੇ ਹੀ ਅਗਲਾ ਦ੍ਰਿਸ਼ ਹੈ ਜਿਹੜਾ ਤੁਹਾਨੂੰ ਵਿਖਾ ਰਹੇ ਹਾਂ। ਇਹ ਇੱਕ ਕੁੰਡੀ ਦੇ ਵਿੱਚ ਘੋਟਣਾ ਹੈ ਜਿਹੜਾ ਉਹ ਚੱਲ ਰਿਹਾ ਹੈ, ਕੁੰਡੀ ਸੋਟਾ ਜਿਹੜਾ ਚੱਲ ਰਿਹਾ ਇਸ ਵੇਲੇ। ਤਾਂ ਇਹ ਸੋਟਾ ਕਹਿੰਦੇ ਹੁੰਦੇ ਨੇ ਕਿ ਕੋਈ ਜ਼ੋਰ ਵਾਲੀ ਹੋਈ ਫੜਦੀ ਹੈ। ਤਾਂ ਇਹ ਮੈਡਮ ਸਾਡੇ ਨਾਲ ਨੇ, ਇਹਨਾਂ ਦੇ ਨਾਲ ਗੱਲ ਕਰਦੇ ਹਾਂ।
ਹਾਂਜੀ।
ਨਾਮ ਦੱਸੋ ਆਪਣਾ।
ਹਰਜੀਤ ਕੌਰ ਹੈ।
ਹਰਜੀਤ ਕੌਰ ਜੀ, ਇਹ ਬਹੁਤ ਸੋਹਣਾ ਤੁਸੀਂ ਇਸ ਵੇਲੇ ਕਰ ਰਹੇ ਹੋ, ਕੁੰਡੀ ਦੇ ਵਿੱਚ ਸੋਟੇ ਦੇ ਵਿੱਚ ਜਿਹੜਾ ਇਹ ਕੁੱਟਣ ਦਾ ਦ੍ਰਿਸ਼ ਤੁਹਾਡੇ ਵੱਲੋਂ ਇੱਥੇ ਦਿਖਾਇਆ ਜਾ ਰਿਹਾ। ਹੁਣ ਘਰਾਂ ਦੇ ਵਿੱਚ ਮਸ਼ੀਨਾਂ ਆ ਗਈਆਂ ਨੇ ਤੇ ਇਹ ਜਿਹੜੀ ਹੱਥੀਂ ਕੀਤੀ ਜਾਣ ਵਾਲੀ ਕਸਰਤ ਹੈ ਉਹ ਹੁਣ ਨਹੀਂ ਹੁੰਦੀ।
ਹਾਂਜੀ, ਇਹ ਪੁਰਾਣੇ ਸਮੇਂ ਦੇ ਵਿੱਚ ਜਿਹੜਾ ਮਸਾਲਾ ਸੀਗਾ ਨਾ, ਉਹ ਕੁੰਡੀ ਸੋਟੇ ਦੇ ਵਿੱਚ ਕੁੱਟ ਕੇ ਹੀ ਪਿਆਜ਼ ਰਗੜ ਕੇ ਮਸਾਲਾ ਬਣਾਉਂਦੇ ਤੀ ਅਤੇ ਸਬਜ਼ੀ ਬੜੀ ਸਵਾਦ ਬਣਦੀ ਤੀ ਅਤੇ ਹੱਥਾਂ ਦੀ ਕਸਰਤ ਵੀ ਹੁੰਦੀ ਸੀਗੀ ਇਹਦੇ ਵਿੱਚ ਨਾਲ। ਅਤੇ ਹੁਣ ਤਾਂ ਉਹ ਸਵਾਦ ਵੀ ਨਹੀਂ ਰਹੇ ਹੈਗੇ, ਕਿਉਂਕਿ ਹੁਣ ਮਸ਼ੀਨੀ ਯੁੱਗ ਆ ਗਿਆ ਅਤੇ ਲੋਕਾਂ ਕੋਲ ਟਾਈਮ ਵੀ ਨਹੀਂ ਹੈਗਾ, ਤਾਂ ਕਰਕੇ ਪੁਰਾਣਾ ਕਲਚਰ ਅਸੀਂ ਇਹਦੇ 'ਚ ਦਿਖਾ ਰਹੇ ਹਾਂ।
ਕਿਉਂਕਿ ਹੁਣ ਬਹੁਤ ਸਾਰੇ ਜਿਹੜੇ ਮਿਕਸਰ ਆ ਗਏ ਨੇ, ਇਸ ਤਰੀਕੇ ਦੀਆਂ ਇਲੈਕਟ੍ਰੋਨਿਕ ਚੀਜ਼ਾਂ ਆ ਗਈਆਂ ਨੇ, ਘਰਾਂ ਦੇ ਵਿੱਚ ਸੁਆਣੀਆਂ ਜਿਹੜਾ ਹੈ ਉਹਨਾਂ ਨੂੰ ਵੀ ਸੌਖ ਹੋ ਗਈ ਹੈ, ਪਰ ਉਹਨਾਂ ਦੀ ਕਸਰਤ ਹੈ ਜਿਹੜੀ ਇਸ ਦੇ ਨਾਲ ਨਹੀਂ ਹੁੰਦੀ ਤੇ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਲੋਕਾਂ ਨੂੰ ਲੱਗ ਰਹੀਆਂ ਨੇ।
ਹਾਂਜੀ ਸਰ, ਇਹੀ ਇਸੇ ਕਰਕੇ ਜੀ ਅੱਜ ਵੀ ਕੁਛ ਘਰਾਂ ਦੇ ਵਿੱਚ ਕੁੰਡੀ ਸੋਟਾ ਵਰਤਿਆ ਜਾ ਰਿਹਾ ਅਤੇ ਕੁਛ ਮਸਾਲੇ ਕੁੱਟਣ ਵਾਸਤੇ ਚਟਨੀ ਕੁੱਟ ਕੇ ਹੋ ਗਈ, ਇਹ ਵੀ ਹਰ ਇੱਕ ਦਾਲ ਸਬਜ਼ੀ ਦੇ ਨਾਲ ਖਾਧੀ ਜਾਂਦੀ ਹੈ, ਉਹ ਵੀ ਕੁੱਟੀ ਜਾਂਦੀ ਹੈ ਜੀ। ਵੀ ਮਤਲਬ ਕੁੰਡੀ ਸੋਟਾ ਹੁਣ ਵੀ ਵਰਤਿਆ ਜਾ ਰਿਹਾ ਬਹੁਤ ਲੋਕਾਂ 'ਚ।
ਇਹਦਾ ਸਵਾਦ ਅਲੱਗ ਹੀ ਹੈਗਾ, ਇਹਦਾ ਅਲੱਗ ਹੀ ਸਵਾਦ ਆਉਂਦਾ ਹੈਗਾ ਕਿ ਇੱਕ ਪਿਆਰ ਦੀ ਮਹਿਕ ਆਉਂਦੀ ਹੈ ਇਹਦੇ ਵਿੱਚ, ਉਹ ਚੀਜ਼ ਹੈ।
ਤਾਂ ਦੋਸਤੋ, ਬਹੁਤ ਸੋਹਣੀਆਂ ਤਸਵੀਰਾਂ ਤੁਸੀਂ ਇਸ saras mela ਦੇ ਵਿੱਚੋਂ ਵੇਖੀਆਂ ਕਿ ਕਾਰਨਰ ਬਣਾਇਆ ਗਿਆ, ਸੈਲਫੀ ਪੁਆਇੰਟ ਬਣਾਇਆ ਗਿਆ। ਸਰ ਸਾਡੇ ਨਾਲ ਨੇ, ਉਹਨਾਂ ਤੋਂ ਗੱਲ ਕਰਦੇ ਹਾਂ, ਉਹਨਾਂ ਤੋਂ ਜਾਣਦੇ ਹਾਂ ਕਿ ਲੋਕ ਕਿਸ ਤਰੀਕੇ ਦੇ ਨਾਲ ਇਸ ਜਗ੍ਹਾ ਦੇ ਉੱਤੇ ਆ ਰਹੇ ਨੇ ਤੇ ਇਸ ਥਾਂ ਨੂੰ ਕਿੰਨਾ ਕੁ ਜ਼ਿਆਦਾ ਪਸੰਦ ਕਰ ਰਹੇ ਨੇ।
ਹਾਂਜੀ, ਜੋ saras mela sheesh mahal ਪਟਿਆਲੇ ਵਿੱਚ ਮਨਾਇਆ ਜਾ ਰਿਹਾ ਹੈ, ਹਰ ਸਾਲ ਦੀ ਤਰ੍ਹਾਂ ਲਗਾਇਆ ਜਾ ਰਿਹਾ। ਇੱਥੇ ਸਮਾਜਿਕ ਸੁਰੱਖਿਆ ਵਿਭਾਗ ਵੱਲੋਂ ਜਿਹੜਾ ਹੈਗਾ ਇਹ ਪ੍ਰਦਰਸ਼ਨੀ ਲਗਾਈ ਗਈ ਹੈ, ਇੱਕ ਸੈਲਫੀ ਪੁਆਇੰਟ ਤਿਆਰ ਕੀਤਾ ਗਿਆ। ਵਿਭਾਗ ਦੀਆਂ ਆਂਗਣਵਾੜੀ ਵਰਕਰਸ ਨੇ ਜਿਹੜੀਆਂ, ਉਹਨਾਂ ਵੱਲੋਂ ਇਹਨਾਂ ਨੇ ਬੜਾ ਸਾਰਾ ਤਿਆਰ ਕੀਤਾ ਜਾ ਰਿਹਾ। ਉਹਨਾਂ ਵੱਲੋਂ ਹੀ ਇਹ ਸਾਰਾ ਜੋ ਪੁਰਾਣਾ ਵਿਰਸਾ ਉਹਦੇ ਬਾਰੇ ਲੋਕਾਂ ਨੂੰ ਦੱਸਿਆ ਜਾ ਰਿਹਾ, ਨਵੀਂ ਪੀੜ੍ਹੀ ਨੂੰ ਇਹਨਾਂ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਇਹ ਜਿਹੜਾ ਸਮਾਨ ਅਸੀਂ ਇਕੱਠਾ ਕੀਤਾ, ਪਿੰਡਾਂ ਦੇ ਵਿੱਚੋਂ ਲੈ ਕੇ ਆਂਦਾ, ਇਹ ਮਤਲਬ ਬਹੁਤ ਹੀ ਲੋਕ ਬੜੇ ਉਤਸ਼ਾਹ ਲੈ ਰਹੇ ਨੇ ਮੇਲੇ ਵਿੱਚ ਇਹ ਚੀਜ਼ ਨੂੰ ਦੇਖ ਕੇ ਕਿ ਜਿਵੇਂ ਚਰਖੇ, ਪੀੜ੍ਹੀਆਂ, ਚੱਕੀਆਂ ਵਗੈਰਾ, ਹੋਰ ਪੁਰਾਤਨ ਭਾਂਡੇ ਨੇ ਜਿਹੜੇ ਬਰਤਨ ਆਪਾਂ ਦੇਖ ਰਹੇ ਹਾਂ, ਇਹ ਦਿਖਾਏ ਜਾ ਰਹੇ ਨੇ। ਚੁੱਲ੍ਹਾ ਕਿਸ ਤਰ੍ਹਾਂ ਚੱਲਦਾ ਸੀ, ਇਹ ਨਵੀਂ ਜਿਹੜਾ ਹੈਗਾ ਪੀੜ੍ਹੀ ਨੂੰ ਬਿਲਕੁਲ ਹੀ ਨਹੀਂ ਇਹ ਚੀਜ਼ਾਂ ਦਾ ਪਤਾ। ਬੜਾ ਵਧੀਆ ਉਪਰਾਲਾ ਹੋ ਰਿਹਾ ਸਰਕਾਰ ਵੱਲੋਂ।
ਆਪਣਾ ਨਾਮ ਦੱਸ ਦਿਓ।
ਹਾਂਜੀ, ਮੈਂ ਮਨਿੰਦਰ ਕੌਰ, ਸੁਪਰਵਾਈਜ਼ਰ CDPO ਦਫ਼ਤਰ ਨਾਭਾ ਤੋਂ ਜੀ। ਇਹ ਪੁਰਾਣੇ ਜ਼ਮਾਨੇ ਦੇ ਚੁੱਲ੍ਹੇ ਦੇ ਵਿੱਚ ਅੱਗ ਬਾਲਦੇ ਹੁੰਦੇ ਸੀਗੇ। ਅੱਜ ਕੱਲ੍ਹ ਚੁੱਲ੍ਹੇ ਆ ਜਿਹੜੇ ਅਲੋਪ ਹੁੰਦੇ ਜਾਂਦੇ ਆ, ਪਰ ਇਹਦਾ ਇੱਕ ਬਹੁਤ ਵੱਡਾ ਫਾਇਦਾ ਸੀਗਾ। ਜਦੋਂ ਆਪਾਂ ਇਹਨੂੰ ਗੋਹਾ ਕਹਿੰਦੇ ਆ ਹਨਾ, ਜਿਹੜੇ ਮੱਝ ਦੇ ਗੋਬਰ ਤੋਂ ਜਾਂ ਕਿਤੋਂ ਵੀ ਤਿਆਰ ਹੁੰਦਾ ਹੈ, ਇਹ ਮਤਲਬ ਕਿ ਇੱਕ ਤਰ੍ਹਾਂ ਸ਼ੁੱਧ ਮੰਨਿਆ ਜਾਂਦਾ ਸੀਗਾ ਇਹਦੀ ਰਾਖ ਵੀ। ਤੇ ਅੱਜ ਕੱਲ੍ਹ ਜਿਵੇਂ ਹੁਣ ਗੈਸ ਆ ਗਏ ਆ, ਉਹਦੇ ਉੱਤੇ ਰੋਟੀ ਰਾੜਦੇ ਆ ਤਾਂ ਜਿਹੜੀ ਉਹ ਗੈਸ ਹੁੰਦੀ ਆ ਉਹ ਹਾਨੀਕਾਰਕ ਆ, ਬਿਮਾਰੀਆਂ ਪੈਦਾ ਕਰਦੀ ਆ। ਇਹਦੀ ਜਦੋਂ ਅੱਗ ਬਲਦੀ ਆ ਤੇ ਇਹਦਾ ਜਿਹੜਾ ਹੋ ਜਾਂਦੇ ਕੋਲੇ ਹੋ ਜਾਂਦੇ ਆ ਲੱਕੜ ਦੇ ਜਾਂ ਇਹਦੀ ਰਾਖ ਹੋ ਜਾਂਦੀ ਆ, ਇਸ ਤੇ ਜਦੋਂ ਰੋਟੀ ਰਾੜਦੇ ਆ ਉਹ ਸਿਹਤ ਲਈ ਕੋਈ ਹਾਨੀਕਾਰਕ ਨਹੀਂ ਹੈਗੀ। ਤੇ ਅੱਜ ਕੱਲ੍ਹ ਇਹ ਜਿਹੜੀ ਹੈਗੀ ਆ ਚੁੱਲ੍ਹੇ ਜਿਹੜੇ ਅਲੋਪ ਹੁੰਦੇ ਜਾਂਦੇ ਆ, ਜੋ ਕਿ ਪੰਜਾਬੀ ਸੱਭਿਆਚਾਰ ਵਾਸਤੇ ਜਿਹੜੇ ਆਪਣੇ ਪੰਜਾਬ ਲਈ ਮਾੜੀ ਗੱਲ ਹੀ ਹੈ ਜੀ।
ਧੂਏ ਨਾਲ ਮੱਛਰ ਵੀ ਨਹੀਂ ਧੂਏ ਨਾਲ ਮੱਛਰ ਵੀ ਨਹੀਂ ਆਉਂਦਾ ਸੀ ਜੀ ਪਹਿਲਾਂ, ਹੁਣ ਦੇਖੋ ਕਿੰਨਾ ਮੱਛਰ ਹੋ ਗਿਆ।
ਹਾਂ, ਧੂਏ ਨਾਲ ਮੱਛਰ ਨਹੀਂ
ਹਾਂਜੀ ਦੋਸਤੋ, ਕਿਵੇਂ ਲੱਗੀਆਂ ਤੁਹਾਨੂੰ ਮੇਲੇ ਦੀਆਂ ਰੌਣਕਾਂ ਤੇ ਇਸ ਮੇਲੇ ਦੇ ਵਿੱਚ ਦਿਖਾਈਆਂ ਗਈਆਂ ਉਹ ਤਸਵੀਰਾਂ ਜੋ ਤੁਹਾਡੇ ਘਰ ਤੱਕ ਪਹੁੰਚੀਆਂ ਨੇ ਤੇ ਇੱਥੇ ਵੱਖ-ਵੱਖ ਤਰੀਕੇ ਦੇ ਕਾਰੀਗਰ ਆਪਣੀਆਂ ਚੀਜ਼ਾਂ ਦੀ ਨੁਮਾਇਸ਼ ਲੈ ਕੇ ਪਹੁੰਚੇ ਨੇ। ਵੀਡੀਓ ਜੇਕਰ ਤੁਹਾਨੂੰ ਚੰਗੀਆਂ ਲੱਗ ਰਹੀਆਂ ਨੇ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ ਤੇ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਸ਼ੁਕਰੀਆ।